ਕੱਲ੍ਹ ਕੁਝ ਔਰਤਾਂ ਜਿਹੜੀਆਂ ਪਿੰਡ ਬਾਦਲ ਦੇ ਵਿੱਚ ਦਵਾਈ ਲੈਣ ਪਹੁੰਚੀਆਂ ਸੀ ਤੇ ਅਚਾਨਕ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤਾਂ ਇਸ ਮੌਕੇ ਸਾਡੇ ਨਾਲ shiromani akali dal ਮਹਿਲਾ ਵਿੰਗ ਦੇ ਪ੍ਰਧਾਨ hargobind ਕੌਰ ਮੌਜੂਦ ਨੇ। ਮੈਡਮ, ਉਸ ਟਾਈਮ ਹੋਇਆ ਕੀ ਸੀ? ਪੁਲਿਸ ਨੇ ਅਰੈਸਟ ਕਿਉਂ ਕੀਤਾ ਔਰਤਾਂ ਨੂੰ?
ਹਾਂਜੀ, ਕੱਲ੍ਹ ਸਾਡੇ ਪੰਜਾਬ ਦੇ ਮੁੱਖ ਮੰਤਰੀ bhagwant mann ਜੋ ਸਭ ਤੋਂ ਪਹਿਲਾਂ ਲੋਕਾਂ ਨੂੰ ਕਹਿੰਦੇ ਸੀ ਸਵਾਲ ਕਰੋ, ਉਹਨਾਂ ਦਾ ਰੋਡ ਸ਼ੋਅ ਸੀਗਾ, ਕਹਿੰਦੇ ਮੈਂ ਆਮ ਲੋਕਾਂ ਦਾ ਮੁੱਖ ਮੰਤਰੀ ਹਾਂ, ਪਰ ਹਾਲਤ ਇਹ ਸੀਗੀ ਕਿ ਹਸਪੀਟਲ ਬੰਦ ਕਰਾ ਦਿੱਤਾ ਗਿਆ ਔਰ ਡਾਕਟਰਸ ਨੂੰ ਕਹਿਤਾ ਕਿ ਫਟਾਫਟ ਹਸਪੀਟਲ ਬੰਦ ਕਰ ਦਿਓ।
ਜੀ।
ਜਿਹੜੇ ਉੱਥੇ ਲੇਡੀਜ਼ ਸੀਗੀਆਂ, ਇਹਨਾਂ ਨੂੰ ਡਰ ਲੱਗਿਆ ਕਿ ਸਵਾਲ ਕਰਨਗੀਆਂ, ਕੋਈ ਗੱਲ ਕਰਨਗੀਆਂ। ਬੱਚੇ ਸੀ ਉਹਨਾਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਬੱਚਿਆਂ ਨੂੰ ਫੜ ਲਿਆ, ਲੇਡੀਜ਼ ਨੂੰ ਫੜ ਲਿਆ ਤੇ ਉਹਨਾਂ ਨੂੰ ਡਿਟੇਨ ਕਰਕੇ ਥਾਣੇ 'ਚ ਬੰਦ ਕਰ ਦਿੱਤਾ ਗਿਆ।
ਜੀ, ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼ਾ- ਉਹ ਲੇਡੀਜ਼ ਜਿਹੜੀਆਂ ਨੇ ਵਿਰੋਧ ਕਰਨ ਆਈਆਂ ਸੀ, ਅਜਿਹਾ ਵੀ ਕੁਝ ਹੈਗਾ ਹੈ?
ਦੇਖੋ, ਜੇ ਵਿਰੋਧ ਕਰਨ ਆਈਆਂ ਹੁੰਦੀਆਂ ਤਾਂ ਰੋਡ ਤੇ ਹੁੰਦੀਆਂ ਨਾ, ਹਸਪਤਾਲ ਦੇ ਵਿੱਚ ਤਾਂ ਨਹੀਂ ਹੋਣੀਆਂ ਸੀ। ਜੇ ਉਹ ਵਿਰੋਧ ਕਰਨ ਵਾਲੀਆਂ ਹੁੰਦੀਆਂ ਤਾਂ ਉਹ ਲੇਡੀਜ਼ ਜਿਹੜੀਆਂ ਹੈਗੀਆਂ ਸੀ ਉਹ ਉੱਥੇ ਦਵਾਈ ਲੈਣ ਵਾਸਤੇ ਪਹੁੰਚੀਆਂ ਸੀ।
ਜੀ ਜੀ
ਬਾਕੀ ਜੇ ਉਹ ਉਹ ਚਾਹੁੰਦੀਆਂ ਸੀ ਕਿ ਕੋਈ ਕਿਸੇ ਤੇ ਸਵਾਲ ਕਰਨਾ ਚਾਹੁੰਦੀਆਂ ਤਾਂ ਫਿਰ ਉਹਨਾਂ ਨੂੰ ਉਹਨਾਂ ਦਾ ਸਵਾਲ ਸੁਣਨਾ ਚਾਹੀਦਾ ਸੀ ਨਾ।
ਜੀ।
ਉਹਨਾਂ ਨੂੰ ਸੜਕ ਤੇ ਦੇਖਦੇ ਵੀ ਉਹ ਸੜਕ ਤੇ ਆਈਆਂ, ਸਾਡੇ ਨਾਲ ਗੱਲ ਕਰਨਾ ਚਾਹੁੰਦੀਆਂ, ਉਹ ਹਸਪੀਟਲ ਦੇ ਵਿੱਚ ਬੈਠੀਆਂ, ਤੁਸੀਂ ਉਹਨਾਂ ਨੂੰ ਫੜ ਰਹੇ ਹੋ, ਬੱਚੇ ਨਾਲ ਹੈ, ਤੁਸੀਂ ਉਹਨਾਂ ਨੂੰ ਫੜ ਕੇ ਥਾਣੇ ਬੰਦ ਕਰ ਰਹੇ ਹੋ। ਇਹ ਕਿਹੜੀ ਜਮਹੂਰੀਅਤ ਹੈ, ਦੱਸੋ?
ਜੀ, ਤਾਂ ਫਿਰ ਉਹਨਾਂ ਨੇ ਵਿਰੋਧ ਨਹੀਂ ਕੀਤਾ ਪੁਲਿਸ ਦਾ? ਪੁਲਿਸ ਤੋਂ ਸਵਾਲ ਨਹੀਂ ਪੁੱਛੇ ਕਿ ਆਖਿਰਕਾਰ ਸਾਨੂੰ ਕਿਸ ਗੁਨਾਹ ਤੇ ਤੁਸੀਂ ਅਰੈਸਟ ਕਰ ਰਹੇ ਹੋ ਜਾਂ ਫਿਰ ਡਿਟੇਨ ਕਰ ਰਹੇ ਹੋ?
ਦੇਖੋ, ਪੁਲਿਸ ਦਾ ਤਾਂ ਜਿਹੜਾ ਕਲਚਰ ਹੈਗਾ ਨਾ, ਉਹ ਥੋੜਾ ਗੱਲ ਸੁਣਦੇ ਕਿਸੇ ਦੀ। ਉਹਨਾਂ ਨੇ ਤਾਂ ਧੱਕੇ ਮਾਰੇ ਔਰਤਾਂ ਨੂੰ, ਫੜ ਕੇ ਜੀਪਾਂ ਦੇ ਵਿੱਚ ਸੁੱਟਿਆ ਤੇ ਥਾਣੇ ਲੈ ਗਏ। ਜੇ ਵਿਰੋਧ ਕਰਨਗੀਆਂ, ਬਾਅਦ ਚ ਮੈਂ ਪਹੁੰਚੀ ਉੱਥੇ ਜਾ ਕੇ, ਮੈਂ ਉੱਥੇ ਪ੍ਰਦਰਸ਼ਨ ਕੀਤਾ, ਥਾਣੇ ਮੂਹਰੇ ਧਰਨਾ ਲਾਇਆ, ਤਾਂ ਬੀਬੀਆਂ ਨੂੰ ਛੱਡਿਆ ਗਿਆ।
ਜੀ। ਜੀ, ਤੇ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਤੁਸੀਂ? ਪੁਲਿਸ ਵਾਲਿਆਂ ਨੂੰ ਸਵਾਲ ਕੀਤੇ ਕਿ ਆਖਿਰਕਾਰ ਹੋਇਆ ਕਿਉਂ ਹੈ ਇਸ ਤਰ੍ਹਾਂ ਨਾਲ, ਕਿ ਕੀ ਗੱਲ ਹੋ ਗਈ ਕਿ ਤੁਸੀਂ ਅ, ਪੁਲਿ ਅ, ਜਿਹੜੇ ਹਸਪਤਾਲ ਦੇ ਵਿੱਚ ਦਵਾਈ ਲੈਣ ਆਈਆਂ ਔਰਤਾਂ ਨੂੰ ਇਸ ਤਰੀਕੇ ਦੇ ਨਾਲ ਅਰੈਸਟ ਕਰ ਲਿਆ?
ਹਾਂਜੀ, ਆਪਾਂ ਬਕਾਇਦਾ ਅਸੀਂ ਪੁਲਿਸ ਨੂੰ ਪੁੱਛਿਆ ਵੀ ਤੁਸੀਂ ਇਹ ਕਿਉਂ ਕੀਤਾ? ਉਹ ਕਹਿੰਦੇ ਵੀ ਸਾਨੂੰ ਤਾਂ ਖਤਰਾ ਹੁੰਦਾ ਨਾ ਵੀ ਇਹ ਸਾਡੀ ਡਿਊਟੀ ਲੱਗੀ ਹੈਗੀ ਹੈ ਕਿ ਕੋਈ ਸੀ ਐਮ ਨੂੰ ਕੋਈ ਸਵਾਲ ਨਾ ਕਰੇ, ਕੋਈ ਉਹਨਾਂ ਨੂੰ ਘੇਰੇ ਨਾ, ਉਹਨਾਂ ਦੀ ਸੇਫਟੀ ਸਾਡੇ ਲਈ ਜ਼ਰੂਰੀ ਆ।
ਜੀ।
ਅੱਜ ਉਹਨਾਂ ਨੂੰ ਪੰਜਾਬ ਦੇ ਲੋਕਾਂ ਤੋਂ ਡਰ ਲੱਗਣ ਲੱਗ ਗਿਆ ਤੇ ਜੇ ਕੋਈ ਲੋਕ ਹੁਣ ਜਿੱਥੇ ਵੀ ਕਿਤੇ ਜਾਂਦੇ ਆ, ਦੁਕਾਨਾਂ ਤੇ ਪੁਲਿਸ ਖੜੀ ਹੁੰਦੀ ਹੈ, ਠੀਕ ਹੈ, ਕੋਈ ਦੁਕਾਨਦਾਰ ਨਾ ਬਾਹਰ ਨਿਕਲੇ।
ਜੀ। ਜੀ।
ਜੇ ਕੋਈ ਆਪ ਹੀ ਉਹਨਾਂ ਨੂੰ ਫੁੱਲ ਫੜਾ ਕੇ ਆਉਂਦੇ ਆ, ਫੁੱਲ ਸਟੈਂਡ ਕੀਤੇ ਹੁੰਦੇ ਆ ਵੀ ਜੇ ਕੋਈ ਉਹਨਾਂ ਤੇ ਫੁੱਲ ਸੁੱਟਦਾ ਤੇ ਕਿਤੇ ਉਹਦੇ 'ਚ ਕੁਛ ਹੋਵੇ ਨਾ, ਠੀਕ ਹੈ।
ਜੀ ਜੀ ਜੀ।
ਜੇ ਆਲਮ ਵਾਲੇ ਪਿੰਡ ਦੇ ਵਿੱਚ ਗਏ, ਉੱਥੇ ਲੋਕ ਘਰਾਂ 'ਚ ਬੰਦ ਕੀਤੇ ਹੋਏ ਸੀ ਪੁਲਿਸ ਨੇ, ਲੋਕ ਨਜ਼ਰਬੰਦ ਸੀ ਘਰ ਦੇ ਵਿੱਚ। ਦੱਸੋ ਕਿਹੜੇ ਰੋਡ ਸ਼ੋਅ ਹੈਗੇ ਆ, ਕਿਹੜੇ ਲੋਕਾਂ ਨੂੰ ਮਿਲਦੇ ਆ? ਆਪਦੇ ਨਾਲ ਹੀ ਜਿਹੜੇ ਪਤਾ ਹੁੰਦਾ ਵੀ ਆਹ ਹੀ ਸਾਡੇ ਪਾਰਟੀ ਦੇ ਬੰਦੇ ਆ, ਵਰਕਰ ਹੈ, ਉਹਨਾਂ ਨੂੰ ਨਾਲ ਲਿਆ ਹੁੰਦਾ, ਬਸ ਨਾਲ ਸੜਕਾਂ ਤੇ ਰੌਲਾ ਪਾਉਂਦੇ ਜਾਂਦੇ ਆ, ਵੱਡੇ ਵੱਡੇ ਜਨਰੇਟਰ ਸਪੀਕਰ ਲੱਗੇ ਹੁੰਦੇ ਆ। ਇਹ ਤਾਂ ਪੰਜਾਬ ਦੇ ਵਿੱਚ ਚੋਣਾਂ ਘੱਟ ਲੱਗ ਰਹੀਆਂ, ਤਮਾਸ਼ਾ ਜ਼ਿਆਦਾ ਲੱਗ ਰਿਹਾ ਹੈ।
ਜੀ, ਤੇ ਮੈਡਮ, ਤੁਸੀਂ ਇਹ ਵੀ ਗੱਲ ਦੱਸਿਆ ਹੈ ਕਿ ਔਰਤਾਂ ਦੇ ਨਾਲ ਬਜ਼ੁਰਗ ਤੇ ਬੱਚੇ ਵੀ ਸੀ, ਕਿ ਇਹਨਾਂ ਨੂੰ ਵੀ ਪੁਲਿਸ ਨੇ ਅਰੈਸਟ ਕੀਤਾ ਸੀ ਕੱਲ੍ਹ?
ਹਾਂਜੀ ਬਿਲਕੁਲ, ਅੱਠ ਸਾਲ ਦਾ ਬੱਚ- ਬੇਟਾ ਸੀਗਾ ਇੱਕ ਤੇ ਬੇਟੀਆਂ ਸੀ ਪੰਦਰਾਂ ਸਾਲ ਦੀਆਂ, ਚੌਦਾਂ ਸਾਲ ਦੀਆਂ, ਉਹਨਾਂ ਨੂੰ ਵੀ ਇਹਨਾਂ ਨੇ ਫੜ ਕੇ ਥਾਣੇ ਬੰਦ ਕੀਤਾ ਹੋਇਆ ਸੀ।
ਜੀ, ਤੇ ਬਾਅਦ ਵਿੱਚ ਫਿਰ ਪੁਲਿਸ ਨੇ ਕਿੰਨੇ ਘੰਟੇ ਬਾਅਦ ਇਹਨਾਂ ਔਰਤਾਂ, ਬੱਚਿਆਂ, ਬਜ਼ੁਰਗਾਂ ਨੂੰ ਛੱਡਿਆ ਹੈ?
ਛੇ ਵਜੇ ਛੱਡਿਆ ਜੀ ਉਹਨਾਂ ਨੂੰ।
ਛੇ ਵਜੇ। ਤੇ ਕਿੰਨੇ ਘੰਟੇ ਰੱਖਿਆ, ਮਤਲਬ ਦੋ ਤੋਂ ਤਿੰਨ ਘੰਟੇ?
ਸਾਢੇ ਤਿੰਨ, ਸਾਢੇ ਤਿੰਨ ਚਾਰ ਘੰਟੇ ਰੱਖਿਆ ਹੋਵੇ।
ਸਾਢੇ ਤਿੰਨ ਚਾਰ ਘੰਟੇ।
ਤੇ ਇੰਨੀ ਗਰਮੀ ਸੀ, ਜਦੋਂ ਮੈਂ ਪਹੁੰਚੀ ਉਹਨਾਂ ਕੋਲ, ਬਿਲਕੁਲ ਉਹ ਨੀਚੇ ਬੈਠੇ ਹੋਏ ਸੀ, ਇੱਕ ਕਮਰੇ 'ਚ ਤਾੜੇ ਹੋਏ ਸੀ ਬੁਰੀ ਹਾਲਤ ਦੇ ਵਿੱਚ।
ਤੇ ਤੁਸੀਂ ਗੱਲਬਾਤ ਸੁਣੀ ਹੈ, ਅਸੀਂ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਮਹਿਲਾ ਵਿੰਗ ਦੀ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਦੇ ਨਾਲ। ਦਰਅਸਲ ਕੱਲ C M ਭਗਵੰਤ ਮਾਨ ਦੇ ਵੱਲੋਂ ਰੋਡ ਸ਼ੋਅ ਬਠਿੰਡਾ ਦੇ ਵਿੱਚ ਕੱਢਿਆ ਗਿਆ। ਇਸ ਦੌਰਾਨ ਪਿੰਡ ਬਾਦਲ ਦੇ ਸਿਵਲ ਹਸਪਤਾਲ ਦੇ ਵਿੱਚ ਕੁਝ ਔਰਤਾਂ, ਬਜ਼ੁਰਗ, ਬੱਚੇ ਦਵਾਈਆਂ ਲੈਣ ਦੇ ਲਈ ਆਏ ਹੋਏ ਸਨ। ਤਾਂ ਇਸ ਦੌਰਾਨ ਇਹਨਾਂ ਔਰਤਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਇਹ ਦੋਸ਼ ਲੱਗੇ ਨੇ। ਇਸ ਬਾਬਤ ਅਸੀਂ ਗੱਲਬਾਤ ਵੀ ਕੀਤੀ ਮਹਿਲਾ ਵਿੰਗ ਦੀ ਪ੍ਰਧਾਨ ਦੇ ਨਾਲ। ਉਹਨਾਂ ਨੇ ਸਾਨੂੰ ਇਸ ਮੌਕੇ ਸਾਰੀ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਤਿੰਨ ਤੋਂ ਸਾਢੇ ਤਿੰਨ ਘੰਟੇ ਔਰਤਾਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਰੱਖਿਆ ਗਿਆ ਤੇ ਇਸ ਬਾਬਤ ਜਦੋਂ ਪੱਤਰਕਾਰਾਂ ਦੇ ਵੱਲੋਂ ਪੁਲਿਸ ਨੂੰ ਸਵਾਲ ਜਵਾਬ ਕੀਤੇ ਗਏ ਤਾਂ ਪੁਲਿਸ ਇਸ ਬਾਬਤ ਟਾਲਾ ਵੱਟਦੀ ਹੋਈ ਨਜ਼ਰ ਆਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੁਝ ਵੀ ਨਹੀਂ ਬੋਲਿਆ ਜਾਂਦਾ। ਸੁਣਨ ਦੇ ਵਿੱਚ ਆਇਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਰੋਡ ਸ਼ੋਅ ਮੌਕੇ ਵਿਰੋਧ ਦਰਜ ਕਰਵਾਉਣ ਦੇ ਖਦਸ਼ੇ ਤਹਿਤ ਪੁਲਿਸ ਦੇ ਵੱਲੋਂ ਇਹਨਾਂ ਔਰਤਾਂ ਨੂੰ ਸਿਵਲ ਹਸਪਤਾਲ ਦੇ ਵਿੱਚੋਂ ਥਾਣੇ ਲਿਜਾਇਆ ਗਿਆ ਸੀ। ਮੁੱਖ ਮੰਤਰੀ ਦੇ ਲੰਘਣ ਮਗਰੋਂ ਇਹਨਾਂ ਨੂੰ ਰਿਹਾ ਵੀ ਕਰ ਦਿੱਤਾ ਗਿਆ ਸੀ। ਤਾਂ ਇਸ ਮੌਕੇ ਤੇ ਅਕਾਲੀ ਦਲ ਮਹਿਲਾ ਵਿੰਗ ਦੀ ਕੌਮੀ ਪ੍ਰਧਾਨ ਹਰਗੋਬਿੰਦ ਕੌਰ ਅਤੇ ਸੀਨੀਅਰ ਅਕਾਲੀ ਆਗੂ ਤਜਿੰਦਰ ਮਿੱਦੂਖੇੜਾ ਥਾਣੇ ਪਹੁੰਚ ਗਏ ਤੇ ਇਹਨਾਂ ਔਰਤਾਂ ਨੂੰ ਜਬਰੀ ਲਿਆਉਣ ਦੀ ਸਖਤ ਨਿਖੇਧੀ ਕੀਤੀ ਹੈ। ਤਾਂ ਔਰਤਾਂ, ਬਜ਼ੁਰਗ ਤੇ ਨਾਲ ਬੱਚੇ ਵੀ ਸੀ। ਜਿਸ ਤਰੀਕੇ ਦੇ ਨਾਲ ਮਹਿਲਾ ਵਿੰਗ ਦੀ ਪ੍ਰਧਾਨ ਨੇ ਦੱਸਿਆ ਕਿ ਅੱਠ ਸਾਲ ਦਾ, ਪੰਦਰਾਂ ਸਾਲ ਦੇ ਬੱਚੇ ਵੀ ਸਨ ਪੁਲਿਸ ਨੇ ਹਿਰਾਸਤ ਦੇ ਵਿੱਚ ਲਏ ਹੋਏ। ਇੱਕੋ ਕਮਰੇ ਦੇ ਵਿੱਚ ਪੁਲਿਸ ਨੇ ਉਹਨਾਂ ਨੂੰ ਡੱਕਿਆ ਹੋਇਆ ਸੀ। ਤੇ ਇਸ ਤੋਂ ਬਾਅਦ ਮਹਿਲਾਵਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਸਿਵਲ ਹਸਪਤਾਲ ਦੇ ਵਿੱਚ ਦਵਾਈਆਂ ਲੈਣ ਆਏ ਸਨ, ਪਰ ਸਾਨੂੰ ਪਹਿਲਾਂ ਹੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਤਿੰਨ ਤੋਂ ਸਾਢੇ ਤਿੰਨ ਘੰਟੇ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ। ਇਸ ਬਾਬਤ ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।